ਪਾਇਆ ਹੈ। ਵੱਡੇ ਵੱਡੇ ਰਾਜੇ ਚਰਨਾਂ ਤੇ ਆ ਗਏ। ਸ਼ਿਖਰ ਨੂੰ, ਪੱਕੇ ਹੋਏ ਫਲ ਨੂੰ ਲੋਕ ਜਾਣਦੇ ਨੇ, ਪੱਕੇ ਫਲ ਨੂੰ। ਵਾਹ ਵੀ ਵਾਹ, ਕਮਾਲ ਏ, ਕਿੰਨਾ ਸੁੰਦਰ ਫਲ ਏ, ਕਿੰਨੀ ਕੀਮਤ ਵਾਲਾ ਫਲ ਏ, ਕਿੰਨਾ ਰੰਗਦਾਰ ਫਲ ਏ, ਇਹ ਐਨੇ ਮੁੱਲ ਤੋਂ ਆਇਆ ਹੈ। ਪਰ ਕੋਈ ਨਹੀਂ ਜਾਣਦਾ ਫਲ ਨੇ ਠੋਕਰਾਂ ਕਿੰਨੀਆਂ ਖਾਧੀਆਂ ਨੇ, ਫਲ ਨੇ ਤਪਸ਼ ਕਿੰਨੀ ਸਹੀ ਆ, ਬੀਜ ਰੂਪ 'ਚ ਇਹਨੇ ਆਪਣੇ ਆਪ ਨੂੰ ਗਾਲਿਆ ਹੈ। ਕਦੇ ਇਧਰੋਂ ਮੋਗਲੀ, ਕਦੇ ਉਧਰੋਂ, ਕਦੇ ਕਿੰਨੀਆਂ ਤੱਤੀਆਂ ਠੰਡੀਆਂ ਹਵਾਵਾਂ, ਗਰਮੀਆਂ ਸਰਦੀਆਂ ਆਪਣੇ ਉੱਪਰ ਸਹਾਰੀਆਂ ਨੇ, ਤੇ ਅੱਜ ਰਸਦਾਇਕ ਬਣਿਆ ਤੇ ਅੱਜ ਕੋਈ ਮੁੱਲ ਵਾਲਾ ਬਣਿਆ। ਕਹਿੰਦੇ ਜਦੋਂ ਇਹ ਰੱਬ ਦਾ ਪਿਆਰਾ ਰਸ ਨੂੰ ਮਾਣ ਕੇ ਉਹ ਰਸ ਨਾਲ ਭਰਪੂਰ ਹੁੰਦਾ ਹੈ, ਲੋਕ ਉਦੋਂ ਵੇਖਦੇ ਨੇ ਉਹਦੇ ਪਿੱਛੇ ਮੁਸ਼ੱਕਤ ਕਿੰਨੀ ਕੁ ਘਾਲੀ ਆ, ਉਹ ਨਹੀਂ ਤੱਕਦੇ। ਬੜੀ ਮੁਸ਼ੱਕਤ ਘਾਲੀ ਉਹਨਾਂ ਨੇ, ਬੜੀ ਮਿਹਨਤ ਕੀਤੀ ਆ। ਮਹਾਰਾਜ ਕਹਿੰਦੇ ਪੂਰੇ ਗੁਰੂ ਦੀ ਕਿਰਪਾ ਹੋ ਜਾਵੇ ਤਾਂ ਇਹ ਅਧੂਰਾ ਨਹੀਂ ਕਰ ਸਕਦਾ। ਮਹਾਰਾਜ ਕਹਿੰਦੇ ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪ੍ਰਭੂ ਨੇ ਮੇਰੀ ਲੋਚ ਪੂਰੀ ਕੀਤੀ, ਇੱਛਾ ਪ੍ਰਭੂ ਕਰਦਾ ਹੈ, ਪੂਰਾ ਗੁਰੂ ਕਿਰਪਾ ਕਰਦਾ ਹੈ, ਅਧੂਰਾ ਨਹੀਂ। ਜਿਨ੍ਹਾਂ ਨੂੰ ਪੂਰਾ ਮਿਲ ਜਾਂਦਾ ਹੈ। ਔਰ ਸੱਚੀ ਸਰਕਾਰ ਕਹਿੰਦੇ ਜਿਨ੍ਹਾਂ ਨੂੰ ਅਧੂਰਾ ਮਿਲਦਾ ਹੈ ਉਹ ਡੁੱਬ ਜਾਂਦੇ ਨੇ। ਪੂਰਾ ਗੁਰੂ ਮਿਲ ਗਿਆ ਭਾਈ ਸਾਹਿਬ ਭਾਈ ਮਰਦਾਨਾ ਜੀ ਨੂੰ, ਜਿਨ੍ਹਾਂ ਦਾ ਅੱਜ ਅਕਾਲ ਚਲਾਣਾ ਦਿਵਸ ਆ। ਭਾਈ ਮਰਦਾਨਾ ਜੀ ਜਿਹੜੇ ਨੇ ਇਹ ਰਾਏ ਭੋਏ ਦੀ ਤਲਵੰਡੀ ਦੇ ਵਾਸੀ ਨੇ। ਰਾਏ ਭੋਏ ਦੀ ਤਲਵੰਡੀ ਦੇ ਅੰਦਰ ਰਹਿੰਦਿਆਂ, ਔਰ ਇਹਨਾਂ ਦੇ ਪਿਤਾ ਦਾ ਨਾਮ ਹੈ ਬਦਰਾ ਜੀ, ਮੇਰਾਸੀ ਵੀ ਉਹਨੂੰ ਕਹਿੰਦੇ ਆ। ਇੱਕ ਮਰਾਸੀ ਹੁੰਦਾ, ਇੱਕ ਮੇਰਾਸੀ। ਮੇਰਾਸੀ ਦਾ ਅਰਥ ਹੁੰਦਾ ਹੈ ਖਜ਼ਾਨੇ ਦਾ ਮਾਲਕ, ਖਜ਼ਾਨਾ ਸੰਭਾਲਣ ਵਾਲਾ, ਵਿਰਾਸਤ ਸੰਭਾਲਣ ਵਾਲਾ। ਜਿਵੇਂ ਭੱਟ ਸੰਗਿਆ, ਉਹ ਉਹਨਾਂ ਦੇ ਜਿਹੜੇ ਆ ਅੱਗੇ ਵਡਿਆਈ ਕਰਦੇ ਕਵਿਤਾਂ 'ਚ, ਸਵਈਆਂ 'ਚ, ਤੇ ਵਿਦਵਾਨ ਕਰਿਆ ਕਰਦੇ ਸਨ। ਉਹਨਾਂ ਦੀ ਵਿਰਾਸਤ ਉਹਨਾਂ ਨੇ ਕਈ ਕਈ ਪੀੜ੍ਹੀਆਂ ਜ਼ੁਬਾਨੀ ਚੇਤੇ ਕੀਤੀਆਂ ਹੁੰਦੀਆਂ ਸੀ। ਭਾਈ ਮਰਦਾਨਾ ਸਾਹਿਬ ਦੇ ਪਿਤਾ ਭਾਈ ਬਦਰਾ ਜੀ ਜਿਹੜੇ ਨੇ, ਇਹ ਗੁਰੂ ਨਾਨਕ ਸਾਹਿਬ ਦੇ ਪਿਤਾ ਬਾਬਾ ਕਲਿਆਣ ਚੰਦ ਜੀ ਦੇ ਪੜੋਸੀ ਸਨ, ਨੇੜੇ, ਜ਼ਿਆਦਾ ਦੂਰੀ ਨਹੀਂ ਕਿਉਂਕਿ ਇੱਕੇ ਨਗਰ ਵਿੱਚ ਵਸਦੇ ਸਨ। ਭਾਈ ਬਦਰਾ ਜੀ ਦੇ ਘਰ ਅੰਦਰ, ਵੈਸੇ ਭਾਈ ਮੇਰੇ ਮੂੰਹੋਂ ਨਿਕਲਦਾ, ਭਾਈ ਲਕਬ ਅਜੇ ਇਹਨਾਂ ਨੂੰ ਮਿਲਿਆ ਨਹੀਂ ਸੀ। ਔਰ ਭਾਈ ਬਦਰਾ ਜੀ ਦੇ ਘਰ ਅੰਦਰ ਮਾਈ ਲੱਖੋ ਦੀ ਕੁੱਖ ਤੋਂ, ਭਾਈ ਮਰਦਾਨੇ ਦੀ ਮਾਤਾ ਦਾ ਮਾਂ ਦਾ ਨਾਂ ਸੀ ਲੱਖੋ ਜੀ। ਮਾਤਾ ਲੱਖੋ ਦੀ ਕੁੱਖ ਤੋਂ 1516 ਬਿਕਰਮੀ ਨੂੰ, ਸੰਨ 1459 ਈਸਵੀ ਨੂੰ ਇਹਨਾਂ ਦਾ ਜਨਮ ਹੋਇਆ ਹੈ। ਤੇ ਇਸ ਕਰਕੇ ਇਹ 1500 ਜਿਹੜਾ ਹੈ 1459 ਨੂੰ ਹੈ ਤੇ ਗੁਰੂ ਨਾਨਕ ਦੇਵ ਮਹਾਰਾਜ ਦੀ 1469 ਨੂੰ ਆਮਦ ਹੈ। ਭਾਈ ਮਰਦਾਨਾ ਗੁਰੂ ਨਾਨਕ ਦੇਵ ਮਹਾਰਾਜ ਨੂੰ 10 ਸਾਲ ਲਗਭਗ ਵੱਡਾ ਹੈ, 10 ਸਾਲ। ਭਾਈ ਮਰਦਾਨੇ ਦਾ ਪਿਤਾ ਪੁਰਖੀ ਕਿੱਤਾ ਹੈ। ਵਿਦਵਾਨ ਮਹਾਂਪੁਰਸ਼ ਕਹਿੰਦੇ ਆ ਕਿ ਇੱਕ ਸਾਰੰਗੀ ਦੇ ਨਾਲ ਸਾਰੰਗੀ ਨੂੰ ਵਜਾਉਣਾ ਤੇ ਉਹ ਕਾਹਦੇ ਲਈ ਦਰ ਦਰ ਤੇ ਜਾ ਕੇ ਪਿਤਾ ਦੀ ਤਰ੍ਹਾਂ ਵਜਾਉਣਾ ਤੇ ਕੁਝ ਗਾਇਨ ਕਰਨਾ ਤੇ ਉਹਨਾਂ ਤੋਂ ਮੰਗਣਾ, ਕੁਝ ਮਿਲੇ ਦਰ ਦਰ ਤੇ। ਔਰ ਉਹ ਕਿੱਤਾ ਹੈ। ਭਾਈ ਮਰਦਾਨਾ ਜੀ ਇਸ ਤਰ੍ਹਾਂ ਆਪਣਾ ਕਿੱਤਾ ਕਰਦੇ ਨੇ ਤੇ ਭਾਈ ਬਦਰਾ ਜੀ ਬਾਬਾ ਕਲਿਆਣ ਚੰਦ ਕੋਲ ਵੀ ਆਉਂਦੇ ਜਾਂਦੇ ਹੈ। ਮੈਂ ਗੱਲ ਨੂੰ ਸ਼ਾਰਟਕਟ ਨੇੜੇ ਕਰਨਾ ਹੈ। ਜਦੋਂ ਗੁਰੂ ਨਾਨਕ ਨਿਰੰਕਾਰੀ ਮਹਾਰਾਜ ਸੁਲਤਾਨਪੁਰੇ ਆ ਜਾਂਦੇ ਨੇ, ਮੋਦੀ ਖਾਨੇ ਦੀ ਕਾਰ ਪਏ ਕਰਦੇ ਨੇ, ਵਿਵਾਹ ਦਾ ਕਾਰਜ ਹੁੰਦਾ ਹੈ, ਉਸ ਵੇਲੇ ਵਿਦਵਾਨ ਕਹਿੰਦੇ ਭਾਈ ਮਰਦਾਨਾ ਵੀ ਉਥੋਂ ਨਾਲ ਆਇਆ ਹੈ। ਤੇ ਇਹ ਸੁਣਿਆ ਹੈ ਕਿ ਜਜਮਾਨ ਜਿਹੜਾ ਹੈ ਲੋਕਾਂ ਦੀਆਂ ਝੋਲੀਆਂ ਭਰੀ ਜਾਂਦਾ ਹੈ। ਤੇ ਜਦੋਂ ਚਲਦਿਆਂ ਚਲਦਿਆਂ ਗੁਰੂ ਨਾਨਕ ਸਾਹਿਬ ਦੇ ਕੋਲ ਭਾਈ ਮਰਦਾਨਾ ਜੀ ਆ ਕੇ ਮਿਲੇ ਤੇ ਮਹਾਰਾਜ ਸੱਚੇ ਪਾਤਸ਼ਾਹ ਬੈਠੇ ਨੇ ਤੇ ਮਹਾਰਾਜ ਜੀ ਪੁੱਛਦੇ ਆ, ਆ ਮਰਦਾਨਿਆ। ਕਹਿੰਦੇ, ਜਜਮਾਨ ਮੈਂ ਕੁਝ ਲੈਣ ਆਇਆ ਹਾਂ। ਹਾਂ ਦੱਸ ਕੀ ਚਾਹੀਦਾ ਹੈ, ਮੈਨੂੰ ਦਿਓ ਕੁਝ। ਪਹਿਲਾਂ ਸੱਚੀ ਸਰਕਾਰ ਨੇ ਨਾ ਆਪਣਾ ਚੋਲਾ ਦਿੱਤਾ, ਚੋਲਾ, ਤੇ ਚੋਲਾ ਦੇ ਕੇ ਚੋਲਾ ਪਹਿਨਾਇਆ ਮਰਦਾਨੇ ਨੂੰ। ਤੇ ਗੁਰਮੁਖੋ ਇੱਕ ਗੱਲ ਕਹੀ, ਮਰਦਾਨਿਆ ਇਹ ਚੋਲੇ ਦੀ ਝੋਲੀ, ਝੋਲੀ ਮਤਲਬ ਸਮਝਦੇ ਹੋ ਨਾ, ਆ ਦੋਨੇ ਅਗਲੀਆਂ ਕੰਨੀਆਂ ਫੜ ਕੇ ਖਿਲਾਰ ਲਈਏ, ਉਹਨੂੰ ਝੋਲੀ ਕਹਿੰਦੇ ਆ।
ਇਹ ਚੋਲੇ ਦੀ ਝੋਲੀ ਇੱਕ ਅਕਾਲ ਪੁਰਖ ਵਾਹਿਗੁਰੂ ਤੋਂ ਬਿਨਾਂ ਕਿਸੇ ਦੇ ਅੱਗੇ ਅੱਜ ਤੱਕ ਅੱਡੀ ਨਹੀਂ ਗਈ, ਕਿਸੇ ਅੱਗੇ ਨਾ ਅੱਡੀ। ਚੋਲਾ ਦੇ ਦਿੱਤਾ। ਮਰਦਾਨੇ ਦੇ ਅੰਦਰ ਦੀ ਇੱਛਾ ਕੁਝ ਮਿਲੇ, ਜਜਮਾਨ ਦੂਜਿਆਂ ਨੂੰ ਬਹੁਤ ਕੁਝ ਦੇ ਰਿਹਾ, ਕੁਝ ਦੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਮਰਦਾਨਿਆ ਤੂੰ ਸਾਰੰਗੀ ਵਜਾ ਲਈ, ਅੱਜ ਅਸੀਂ ਤੈਨੂੰ ਤਾਰ ਦਾ ਗੁਣ ਦੇਨੇ ਆ। ਤਾਰ ਦਾ, ਤਾਰ ਤੰਤੀ ਸਾਜ਼ਾਂ 'ਚ ਜੀ ਰਬਾਬ, ਉਹ ਗੁਣ ਗੁਰੂ ਨੇ ਦਿੱਤਾ ਤੇ ਨਾਲ ਕਿਹਾ ਤੂੰ ਤਾਰ ਵਜਾਈ ਤੇ ਵਜਾ ਕੇ ਗਾਈ, ਤੇ ਜਿਹੜੀ ਬਾਣੀ ਆਵੇਗੀ ਔਰ ਉਹ ਪਹਿਲਾਂ ਅਸੀਂ ਉਚਾਰਾਂਗੇ, ਰੱਬ ਦੀ ਬਾਣੀ ਤੂੰ ਨਾਲ ਵਜਾਈ ਤੇ ਅਕਾਲ ਦੀ ਕਿਰਪਾ ਹੋਏਗੀ, ਜਿਹੜਾ ਸ਼ਬਦ ਉਤਰੇਗਾ ਤੈਨੂੰ ਸੁਣਦਿਆਂ ਨਾਲ ਜ਼ੁਬਾਨੀ ਯਾਦ ਹੋ ਜਾਇਆ ਕਰੇਗਾ। ਇਹ ਦਾਤ ਗੁਰੂ ਨਾਨਕ ਸਾਹਿਬ ਨੇ ਦਿੱਤੀ। ਕੀਰਤਨ ਨਹੀਂ ਸੀ ਉਹਨੂੰ ਕਰਨਾ ਆਉਂਦਾ, ਉਹਨੂੰ ਕੀਰਤਨ ਦਾ ਗੁਣ, ਰਬਾਬ ਦਾ ਗੁਣ ਗੁਰੂ ਨਾਨਕ ਸਾਹਿਬ ਉਹਦੀ ਝੋਲੀ ਵਿੱਚ ਪਾਉਂਦੇ ਨੇ। ਆਏ ਹੋਏ ਨੂੰ ਰਾਗੀ ਪ੍ਰਥਾ ਚਲਾ ਦਿੰਦੇ, ਰਾਗੀ ਬਣਾ ਦਿੰਦੇ ਨੇ। ਉਦੋਂ ਪਹਿਲਾਂ ਵਾਲਾ ਕੋਈ ਸਰੋਤ ਨਹੀਂ ਮਿਲਦਾ ਬਈ ਕੋਈ ਗੁਰਬਾਣੀ ਦਾ ਕੀਰਤਨ ਹੀ ਗਾਇਨ ਕਰਦਾ ਹੋਵੇ। ਭਾਈ ਮਰਦਾਨਾ ਸਾਹਿਬ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਮਰਦਾਨਿਆਂ ਤੇਰੇ ਨਾਲ ਸਾਨੂੰ ਕਾਜ ਆ ਤੇ ਤੂੰ ਸਾਡੇ ਨਾਲ ਚੱਲ। ਤੇ ਫਿਰ ਭਾਈ ਮਰਦਾਨਾ ਸਾਹਿਬ ਕਹਿੰਦੇ ਆ, ਜਜ਼ਮਾਨ ਕੌਣ ਜਾਣ ਤੂੰ ਅਨਕਾਰ ਤੇ ਮੇਰੇ ਪਰਿਵਾਰ ਦੀ ਬੱਚਿਆਂ ਦੀ ਸਾਰ ਹੋਵੇ, ਮੈਂ ਤਿਆਰ ਹਾਂ। ਮਹਾਰਾਜ ਕਹਿੰਦੇ ਅਕਾਲ ਸਾਰ ਲਏਗਾ। ਇੱਥੋਂ ਭਾਈ ਮਰਦਾਨਾ ਨਾਲ ਤੁਰਿਆ ਹੈ, ਸੱਚੀ ਸਰਕਾਰ ਦੇ ਨਾਲ ਉਦਾਸੀਆਂ ਤੇ ਗਿਆ ਹੈ। ਇੱਕ ਥਾਂ ਤੇ ਭਾਈ ਮਰਦਾਨਾ ਕੌਡੇ ਰਾਖਸ਼ ਦੇ ਫਸ ਜਾਂਦਾ ਹੈ। ਇਤਿਹਾਸ ਬੜਾ ਲੰਬੇਰਾ, ਮੈਂ ਕੇਵਲ ਟੂਕ ਮਾਤਰ ਆਪ ਨਾਲ ਸਾਂਝ ਪਾਉਣੀ। ਕੌਡੇ ਰਾਖਸ਼ ਦੇ ਜਦੋਂ ਫਸ ਜਾਂਦਾ, ਭਾਈ ਬਾਲਾ ਤੇ ਸਤਿਗੁਰੂ ਬੈਠੇ ਨੇ। ਮਹਾਰਾਜ ਮੁਸਕਰਾ ਕੇ ਕਹਿੰਦੇ, ਬਾਲਿਆ ਮਰਦਾਨਾ ਥੋੜਾ ਜਿਹਾ ਜਿੰਨਾ ਪ੍ਰਚਾਰ ਕੀਤਾ ਨਾ ਮਹਾਰਾਜ ਨੇ, ਭਾਈ ਮਰਦਾਨੇ ਦੇ ਦੁਆਰਾ ਕੀਤਾ। ਭਾਈ ਬਾਲੇ ਨੇ ਪਹਿਲਾਂ ਕਹਿ ਲਿਆ ਸੀ, ਮਹਾਰਾਜ ਭੁੱਖ ਪਿਆਸ ਮੈਨੂੰ ਨਾ ਵਿਆਪੇ। ਤੇ ਮਰਦਾਨਾ ਕਹਿੰਦਾ ਵੀ ਮਹਾਰਾਜ ਛਕਣਾ ਛਕਾਉਣਾ ਤਾਂ ਆਪਣਾ ਕੰਮ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਉਹ ਕੁਝ ਸ਼ਿਕਵਾ ਕਰਕੇ ਮਹਾਰਾਜ ਨਾਲ ਤੁਰ ਪਿਆ ਤੇ ਕੌਡੇ ਕੋਲ ਫਸ ਗਿਆ। ਇੱਕ ਗੱਲ ਧਿਆਨ 'ਚ ਰੱਖਣੀ, ਸਾਡੀ ਭੁੱਖ, ਸਾਨੂੰ ਭੁੱਖ ਲੱਗਦੀ ਏ, ਕੁਝ ਨਾ ਮਿਲੇ ਭੁੱਖ ਤੋਂ ਅਸੀਂ ਲੁੱਟ ਕਰਦੇ ਹਾਂ।
ਲੁੱਟਾਂਗੇ, ਚੋਰੀ ਕਰਾਂਗੇ, ਡਕੈਤ ਬਣਾਂਗੇ ਤੇ ਦੂਜੇ ਦਾ ਧਨ ਨਸ਼ਟ ਕਰ ਦਿਆਂਗੇ। ਭਾਈ ਮਰਦਾਨੇ ਨੂੰ ਭੁੱਖ ਲੱਗਦੀ ਏ। ਭਾਈ ਮਰਦਾਨਾ ਜਿੱਧਰ ਨੂੰ ਜਾਂਦਾ, ਮੇਰਾ ਗੁਰੂ ਨਾਨਕ ਸਾਹਿਬ ਉਹਦੇ ਆਰ ਬੁਖਾਰ ਭਰ ਦਿੰਦਾ। ਉਹਦੀ ਭੁੱਖ ਦੂਜੇ ਦੀ ਜਨਮਾਂ ਜਨਮਾਂਤਰਾਂ ਦੀ ਭੁੱਖ ਮਿਟਾਉਂਦੀ, ਉਹਦੀ ਭੁੱਖ ਵੀ ਪ੍ਰਚਾਰ ਕਰਦੀ। ਭਾਈ ਮਰਦਾਨਾ ਜਦੋਂ ਕੌਡਾ ਉਹਨੂੰ ਪਕੜ ਲੈਂਦਾ ਹੈ ਤੇ ਉਸ ਵੇਲੇ ਸਤਿਗੁਰੂ ਕਹਿੰਦੇ ਆ, ਚੱਲ ਬਾਲਿਆ, ਮਰਦਾਨਾ ਬਿਪਤਾ 'ਚ ਫਸ ਗਿਆ ਹੈ। ਤੇ ਮਾਖਰ ਪੜ੍ਹੇ, ਭਾਈ ਬਾਲਾ ਕਹਿਣ ਲੱਗਾ, ਮਹਾਰਾਜ ਇਹ ਬਾਰ-ਬਾਰ ਜਾਂਦਾ, ਛੱਡੋ, ਇਹ ਹੁਣੇ ਵੀ ਤੁਹਾਡੇ ਨਾਲ ਗੁੱਸੇ ਹੋ ਕੇ ਕਿਹਾ। ਕਹਿੰਦੇ ਨਹੀਂ ਮਰਦਾਨੇ ਬਾਲਿਆ, ਔਰ ਸਾਡੀ ਨਾਲ ਰੱਖੇ ਦੀ ਲਾਜ ਆ, ਅਸੀਂ ਉਹਨੂੰ ਐਉਂ ਨਹੀਂ ਛੱਡ ਸਕਦੇ, ਚੱਲ ਸਾਡਾ ਉਹਦੇ ਨਾਲ ਕੰਮ ਆ। ਗੁਰੂ ਨਾਨਕ ਸਾਹਿਬ ਮਹਾਰਾਜ ਆਏ ਤੇ ਫਿਰ ਆਪ ਨੂੰ ਪਤਾ ਕਿ ਕੜਾਹੇ ਵਿੱਚ ਤਲਣ ਲੱਗਾ ਸੀ, ਉਹਨੂੰ ਤਲਣ ਤੇਲ ਦੇ ਵਿੱਚ ਸਿੱਟਣ ਲੱਗਾ ਸੀ ਤੇ ਉਹ ਕੜਾਹਾ ਵੀ ਠਰ ਗਿਆ। ਕੌਡੇ ਨੂੰ ਵੀ ਉਪਦੇਸ਼ ਦਿੱਤਾ, ਮਰਦਾਨਾ ਵੀ ਬਚਾਇਆ। ਚਲਦਿਆਂ ਚਲਦਿਆਂ ਮਹਾਰਾਜ ਅੱਗੇ ਨੂੰ ਵਧਿਆ, ਉਹ ਸਮਾਂ ਆ ਗਿਆ। ਵਿਦਵਾਨ ਸੱਜਣ ਲਿਖਦੇ ਨੇ, ਅਫਗਾਨਿਸਤਾਨ ਦੇ ਵਿੱਚ ਕੁਰਮ ਦਰਿਆ, ਖੁਰਮ ਵੀ ਆਇਆ ਤੇ ਕੁਰਮ, ਇਹ ਦੋਨੇ ਨਾਮ ਆਏ ਨੇ। ਉੱਥੇ ਆ ਜਾਂਦੇ। ਮਰਦਾਨੇ ਦਾ ਸਮਾਂ ਨੇੜੇ ਆ ਗਿਆ। ਮਰਦਾਨੇ ਨੇ ਕਿਹਾ, ਮਹਾਰਾਜ ਮੈਂ ਚੱਲਣਾ ਚਾਹੁੰਦਾ। ਮਹਾਰਾਜ ਕਹਿੰਦੇ ਜਾਣਾ ਤਾਂ ਤੂੰ ਹੈ, ਸਮਾਂ ਹੁਣ ਨੇੜੇ ਆ ਗਿਆ। ਇੰਨੇ ਨੂੰ ਜਦੋਂ ਮਹਾਰਾਜ ਨੇ ਦੱਸਿਆ ਕਿ ਮਰਦਾਨਿਆਂ ਤਲਵੰਡੀ ਨਹੀਂ, ਹੁਣ ਤੇਰਾ ਸਮਾਂ ਅਕਾਲ ਕੋਲ ਜਾਣ ਦਾ ਆ ਗਿਆ ਹੈ। ਤੇ ਮਰਦਾਨੇ ਨੇ ਕਿਹਾ, ਜਜਮਾਨ ਪਤਾ ਨਹੀਂ ਮੈਂ ਕਿੰਨੀ ਕੁ ਵੇਰੀ ਮੇਰਾ ਸੁਭਾਅ ਆ, ਵਾਧਾ ਘਾਟਾ ਤੁਹਾਨੂੰ ਬੋਲ ਗਿਆ ਹੋਵਾਂਗਾ, ਤੇ ਤੁਸੀਂ ਕਿਰਪਾ ਕਰਿਆ ਜੇ, ਮੈਨੂੰ ਨਾਲ ਰੱਖੇ ਦੀ ਲਾਜ ਰੱਖਿਆ ਜੇ, ਕਿਤੇ ਇੱਧਰ ਉੱਧਰ ਨਾ ਜਾਣ ਦਿਆ ਜੇ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਕੋਲ ਬੈਠੇ, ਭਾਈ ਮਰਦਾਨਾ ਲੇਟ ਗਿਆ, ਮਹਾਰਾਜ ਉਹਦੇ ਸਿਰਹਾਣੇ ਦੇ ਕੋਲ ਬੈਠੇ ਨੇ। ਸੱਚੇ ਪਾਤਸ਼ਾਹ ਕਹਿੰਦੇ, ਦੱਸ ਮਰਦਾਨਿਆਂ, ਜੋ ਚਾਹੇ ਤੈਨੂੰ ਉਹ ਮਿਲ ਜਾਏ। ਕਹੇ ਤੇ ਮਰਦਾਨਿਆਂ ਤੂੰ ਇੰਨਾ ਸਾਥ ਦਿੱਤਾ ਹੈ, ਔਰ ਚਾਹੇ ਤਾਂ ਮੈਂ ਤੈਨੂੰ ਅਮਰ ਪਰਦੀ ਵੀ ਬਖਸ਼ ਦੇਵਾਂ, ਤੂੰ ਕਦੇ ਮਰੇ ਹੀ ਨਾ, ਮੌਤ ਹੀ ਨਾ ਆਵੇ ਜਿੰਨਾ ਚਿਰ ਤੂੰ ਨਹੀਂ ਚਾਹੁੰਦਾ। ਕਹਿੰਦੇ ਨਹੀਂ ਮਹਾਰਾਜ। ਸੱਚੀ ਸਰਕਾਰ ਕਹਿਣ ਲੱਗੇ, ਮਰਦਾਨਿਆਂ ਜੇ ਤੂੰ ਆਖੇਂ ਤੇਰੀ ਮੈਂ ਕਬਰ ਬਣਾ ਦਿਆਂ, ਦੁਨੀਆ ਆ ਆ ਕੇ ਪੂਜੇ। ਤੇ ਮਰਦਾਨਾ ਅੱਗੋਂ ਅਖੀਰਲੇ ਸਮੇਂ ਵੀ ਮੁਸਕਰਾ ਕੇ ਕਹਿੰਦਾ, ਵਾਹ ਬਾਬਾ, ਮੈਂ ਮਸਾਂ ਤਾਂ ਐਸ ਕਬਰ ਵਿੱਚੋਂ ਚਮੜੇ ਦੀ ਵਿੱਚੋਂ ਨਿਕਲਣ ਲੱਗਾ ਆਂ, ਤੇ ਤੂੰ ਮੈਨੂੰ ਇੱਟਾਂ ਦੀ ਕਬਰ 'ਚ ਨਾ ਫਸਾ, ਮੇਰੇ ਤੇ ਜੇ ਤਰੁੱਠਾ ਏ ਤੇ ਮੈਨੂੰ ਆਪਣੇ ਵਿੱਚ ਮਿਲਾ।
ਮੈਨੂੰ ਦੂਰ ਨਾ ਕਰੀਂ, ਮੈਨੂੰ ਆਪਣੇ ਨਾਲ ਰੱਖੀਂ। ਤੇ ਮੇਰੇ ਸੱਚੇ ਪਾਤਸ਼ਾਹ ਔਰ ਦਾਤਾ ਸਾਹਿਬ ਕਿਰਪਾ ਦੇ ਘਰ ਵਿੱਚ ਆਏ ਤੇ ਭਾਈ ਮਰਦਾਨੇ ਨੂੰ ਕਿਹਾ, ਮਰਦਾਨਿਆ, ਜਿੱਥੇ ਮੇਰਾ ਵਾਸਾ ਉੱਥੇ ਤੇਰਾ ਵਾਸਾ, ਤੂੰ ਮੇਰੇ ਵਿੱਚ ਵਸਿਆ। ਇਹ ਤਨ ਨੂੰ ਤਿਆਗ ਕੇ ਸੱਚੀ ਸਰਕਾਰ ਨੇ ਉਹਨਾਂ ਦੇ ਪਰਥਾਏ ਬਚਨ ਉਚਾਰੇ, ਨਾਮ ਭਾਈ ਮਰਦਾਨਾ ਜੀ ਦਾ ਲਿਆ। ਸ਼ਲੋਕ ਮਰਦਾਨਾ ਪਹਿਲਾ। ਬਚਨ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਹੀ ਆ, ਪਰ ਮੁਖ ਵਿੱਚ ਭਾਈ ਮਰਦਾਨੇ ਦੇ ਪਾਏ ਕਿ ਮਰਦਾਨਿਆਂ ਤੈਨੂੰ ਵੀ ਇਹ ਤੇਰਾ ਨਾਮ ਸਦੀਵ ਰਹੇਗਾ। ਉਹ ਬਚਨ ਉਚਾਰੇ। ਭਾਈ ਮਰਦਾਨੇ ਦਾ ਸਿਰ ਗੁਰੂ ਦੀ ਗੋਦ ਵਿੱਚ ਆ। ਦੱਸ ਦਿਆ ਮਰਦਾਨਿਆਂ, ਸਮਾਂ ਕਿੰਨਾ ਕੁ ਹੈ, ਤੂੰ ਇਹ ਸਮੇਂ ਨੂੰ ਕਿੰਨਾ ਕੁ ਜਾਣਦਾ ਹੈ? ਤੇ ਉਹ ਕਹਿੰਦਾ ਮਹਾਰਾਜ, ਕਦੇ ਕਹਿੰਦਾ ਆ ਤਲਵੰਡੀਓਂ ਆ ਗਏ ਤਲਵੰਡੀ ਤੱਕ ਜਾਣ ਦਾ, ਕਦੇ ਕਿੰਨਾ ਕੁ ਏ, ਕਦੇ ਕਿੰਨਾ ਕੁ ਏ, ਮਹਾਰਾਜ ਤੁਸੀਂ ਦੱਸ ਦਿਓ। ਫਿਰ ਸੱਚੀ ਸਰਕਾਰ ਕਹਿੰਦੇ ਆ, ਹਮ ਆਦਮੀ ਹਾਂ ਏਕ ਦਮੀ, ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੈ ਤਿਸੇ ਸਰੀਬੋ ਜਾ ਕੇ ਜੀ ਪੁਰਾਣਾ। ਕਹਿੰਦੇ ਉਹਨੂੰ ਸਿਮਰ ਜਿਹਨੇ ਜੀਉ ਦਾਨ ਦਿੱਤਾ ਹੈ। ਔਰ ਗੁਰਮੁਖੋ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਦੀਦਾਰ ਕਰਦਾ ਹੋਇਆ ਮਰਦਾਨੇ ਨੇ ਅਖੀਰਲਾ ਸਵਾਸ ਲਿਆ ਤੇ ਔਰ ਸਰੀਰ ਵਿੱਚੋਂ ਭੌਰ ਉੱਡਿਆ। ਗੁਰੂ ਨਾਨਕ ਸਾਹਿਬ ਮਹਾਰਾਜ ਨੇ ਆਪਣੇ ਦਸਤੇ ਮੁਬਾਰਕ ਨਾਲ ਜਿਹੜੇ ਨੇਤਰ ਸਨ ਦੀਦਾਰ ਕਰ ਰਹੇ, ਉਹਨਾਂ ਤੇ ਹੱਥ ਪਾਇਆ, ਫੇਰਿਆ, ਬੰਦ ਕਰ ਦਿੱਤੇ। ਭਾਈ ਮਰਦਾਨੇ ਨੂੰ ਕਿਹਾ, ਮਹਾਰਾਜ ਜੋ ਮਰਜ਼ੀ ਤੁਸੀਂ ਕਰਦੇ ਆ ਜੇ। ਫਿਰ ਸਤਿਗੁਰੂ ਨੇ ਉੱਥੇ ਉਹਨਾਂ ਦੀ ਅੰਤਮ ਕਿਰਿਆ ਆਪ ਕੀਤੀ, ਆਪ ਲੱਕੜਾਂ ਅੰਗੀਠਾ ਚਿਣਿਆ, ਆਪ ਸਭੋ ਕੁਝ ਉਹਦਾ ਕੀਤਾ। ਤੇ ਮਹਾਰਾਜ ਸੱਚੀ ਸਰਕਾਰ ਜਦੋਂ ਤਲਵੰਡੀ ਆ ਗਏ, ਬਾਰ-ਬਾਰ ਆ ਗਏ, ਤੇ ਪਿੱਛੇ ਭਾਈ ਮਰਦਾਨੇ ਦੇ ਪੁੱਤਰ ਸਨ ਰਜਾਦਾ ਤੇ ਸ਼ਹਿਜ਼ਾਦਾ। ਉਹਨਾਂ ਨੂੰ ਪਤਾ ਲੱਗ ਗਿਆ ਗੁਰੂ ਨਾਨਕ ਸਾਹਿਬ ਮਹਾਰਾਜ ਆਏ ਨੇ, ਤੇ ਸਾਡਾ ਬਾਪ ਕਿਉਂ ਨਹੀਂ ਆਇਆ? ਉਹ ਤਾਂ ਪਹਿਲਾਂ ਘਰੇ ਆ ਜਾਂਦਾ ਹੁੰਦਾ ਹੈ, ਉਹ ਕਿਉਂ ਨਹੀਂ ਆਇਆ? ਕਿਸੇ ਨੇ ਰਜਾਦੇ ਸ਼ਹਿਜ਼ਾਦੇ ਨੂੰ ਜਾ ਕੇ ਕਿਹਾ, ਰਜਾਦਿਆ ਸ਼ਹਿਜ਼ਾਦਿਆ, ਗੁਰੂ ਨਾਨਕ ਤਾਂ ਆ ਗਏ, ਤੁਹਾਡਾ ਬਾਪੂ ਕਿੱਥੇ ਆ? ਜਿਉਂ ਦੌੜੇ, ਬਾਬਾ ਸਾਡਾ ਬਾਪੂ ਕਿੱਥੇ ਆ, ਕਿਉਂ ਨਹੀਂ ਆਇਆ? ਅੱਗੇ ਉਹ ਰਬਾਬ ਚੱਕ ਕੇ ਲੈ ਕੇ ਆਉਂਦਾ ਸੀ, ਅੱਜ ਮੇਰੀ ਸੱਚੀ ਸਰਕਾਰ ਨੇ ਉਹ ਰਬਾਬ ਆਪ ਚੱਕ ਕੇ ਲਿਆਂਦੀ ਸੀ ਤੇ ਸਾਹਮਣੇ ਰਬਾਬ ਪਈ ਦਿਸਦੀ ਸੀ। ਤੇ ਸ਼ਹਿਜ਼ਾਦਾ ਰਜ਼ਾਦਾ ਪੁੱਛਦੇ ਸਨ, ਮਹਾਰਾਜ ਕੀ ਇੱਧਰ ਕਿਤੇ ਆਸੇ-ਪਾਸੇ ਰਬਾਬ ਰੱਖ ਕੇ ਗਿਆ ਹੈ? ਸੱਚੀ ਸਰਕਾਰ ਨੇ ਕਿਹਾ ਸੀ, ਸ਼ਹਿਜ਼ਾਦਿਆ ਤੇਰਾ ਪਿਤਾ ਇਸ ਸੰਸਾਰ ਤੋਂ ਸਰੀਰ ਨੂੰ ਛੱਡ ਕੇ ਚਲਾ ਗਿਆ ਹੈ। ਮਹਾਰਾਜ, ਸਾਡਾ ਅਲੰਬ ਕੌਣ ਹੈ? ਮਹਾਰਾਜ ਸੱਚੇ ਪਾਤਸ਼ਾਹ ਨੇ ਸ਼ਹਿਜ਼ਾਦੇ ਦਾ ਹੱਥ ਫੜਿਆ, ਰਜਾਦੇ ਦਾ ਹੱਥ ਫੜਿਆ, ਤੁਹਾਡੇ ਪਿਤਾ ਦੀ ਤਰ੍ਹਾਂ ਤੁਹਾਡਾ ਅਦਬ ਤੇ ਸਤਿਕਾਰ ਹੋਵੇਗਾ। ਮਹਾਰਾਜ, ਵਿਦਵਾਨ ਇਹ ਵੀ ਕਹਿੰਦੇ ਕਿ ਸ਼ਹਿਜ਼ਾਦੇ ਨੂੰ ਲੈ ਕੇ ਉਸ ਜਗ੍ਹਾ ਤੇ ਵੀ ਗਏ ਜਿੱਥੇ ਸੰਸਕਾਰ ਕੀਤਾ ਸੀ ਜੀ, ਉੱਥੇ ਵੀ ਗਏ। ਉਹ ਰਬਾਬ ਫਿਰ ਇੱਕ ਵਾਰ ਕਹਿੰਦੇ ਸ਼ਹਿਜ਼ਾਦੇ ਨੇ ਵਜਾਈ ਤੇ ਸਤਿਗੁਰੂ ਨੇ ਗਾਇਆ ਵਜਦ ਚ ਆ ਕੇ ਸੱਚੀ ਸਰਕਾਰ ਨੇ। ਲਗਭਗ ਹੋ ਸਕਦਾ ਮੇਰੀ ਗਿਣਤੀ ਇੱਧਰ ਉੱਧਰ ਹੋਵੇ, ਲਗਭਗ ਜਿਹੜਾ ਭਾਈ ਮਰਦਾਨੇ ਨੇ 54 ਸਾਲ ਜਿਹੜਾ ਗੁਰੂ ਨਾਨਕ ਸਾਹਿਬ ਦਾ ਸਾਥ ਨਿਭਾਇਆ ਹੈ, 54 ਸਾਲ ਤੇ ਕੁਰਮ ਦਰਿਆ ਦੇ ਕਿਨਾਰੇ, ਔਰ ਜਿਹੜਾ ਸੀ 1634 ਈਸਵੀ ਨੂੰ ਆਪਣੇ ਤਨ ਦਾ ਪਰਿਤਿਆਗ ਕੀਤਾ ਸੀ। ਜਦੋਂ ਸਾਥੀ ਜਿਹੜਾ ਨਾਲ ਸ਼ੁਰੂ ਤੋਂ ਤੁਰਿਆ ਸੀ ਨਾ, ਜਿੱਦਣ ਉਹ ਸਰੀਰ ਛੱਡ ਗਿਆ, ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਉਦਾਸੀ ਤੇ ਨਹੀਂ ਗਏ, ਉਦਣ ਤੋਂ ਨਹੀਂ ਗਏ। ਉਹ ਸੱਜਣ ਨਾਲ ਚੱਲਦਾ ਸੀ। ਕਿਸੇ ਨੇ ਪੁੱਛਿਆ ਸੀ, ਤੇਰੇ ਖੱਬੇ ਤੇ ਸੱਜੇ ਚੱਲਣ ਵਾਲੇ ਕੌਣ? ਇੱਕ ਹਿੰਦੂ, ਇੱਕ ਮੁਸਲਮ, ਭਾਈ ਮਰਦਾਨਾ ਤੇ ਭਾਈ ਬਾਲਾ। ਕਹਿਣ ਲੱਗੇ ਮੇਰੇ ਭਾਈ ਨੇ। ਭਾਈ ਦੀ ਪਦਵੀ ਉਹਨਾਂ ਨੂੰ ਦਿੱਤੀ, ਭਾਈ ਮਰਦਾਨਾ, ਭਾਈ ਬਾਲਾ, ਉਹਨਾਂ ਨੂੰ ਨਾਲ ਰੱਖਿਆ। ਸੱਚੀ ਸਰਕਾਰ ਨੇ ਦੋਨਾਂ ਨੂੰ ਨਾਲ ਲੈ ਕੇ ਚੱਲੇ। ਸਿੱਖਾ, ਤੇਰਾ ਗੁਰੂ ਤਾਂ ਸੱਜੇ ਤੇ ਖੱਬੇ ਲੈ ਕੇ ਚੱਲਦਾ ਹੈ ਗੁਰਮਤਿ ਦੇ ਨਾਲ, ਤੇ ਤੂੰ ਡਾਂਗਾਂ ਫੜ ਕੇ ਇਹਨਾਂ ਨੂੰ ਦੋਨਾਂ ਨੂੰ ਕੁੱਟਣ ਤੇ ਤੁਲਿਆ ਹੋਇਆ ਹੈ। ਨਹੀਂ, ਮੇਰੇ ਗੁਰੂ ਨੇ ਉਹ ਦਾਤ ਬਖਸ਼ੀ। ਭਾਈ ਮਰਦਾਨਾ ਲਗਭਗ ਔਰ ਪਿਆਰਿਓ 1459 ਤੋਂ ਔਰ 1634 ਤੱਕ ਆਈਏ ਤੇ ਲਗਭਗ 175 ਸਾਲ ਬਣ ਜਾਂਦੇ ਆ ਆਜੂ ਦੇ ਭਾਈ ਮਰਦਾਨੇ ਨੇ ਬਤੀਤ ਕੀਤੇ। ਉਹ ਭਾਈ ਮਰਦਾਨਾ ਗੁਰੂ ਨਾਨਕ ਸਾਹਿਬ ਦਾ ਹਿਰਦਾ ਹੈ। ਤੇ ਭਾਈ ਮਰਦਾਨੇ ਨੂੰ ਕਿਹਾ ਸੀ, ਵੇ ਮਰਦਾਨਿਆ, ਗੁਰੂ ਨਾਨਕ ਸਾਹਿਬ ਨੇ ਕੇਸ ਨਾ ਕਟਾਈ, ਤਮਾਕੂ ਨਾ ਖਾਈ। ਜਿਹੜੀਆਂ ਗੱਲਾਂ ਕਹੀਆਂ ਇੱਕ ਵਾਰ ਬਾਬੇ ਨੇ ਕਿਹਾ ਤੇ 100 ਵਾਰ ਕਮਾਇਆ। ਮਤ ਕਈ ਵਾਰ ਕਹਿ ਦਿੰਦੇ ਜੀ ਅਸੀਂ ਮਰਦਾਨੇ ਕਿਹਾ ਚੋਂ, ਮੈਂ ਕਹਿੰਦਾ ਖਬਰਦਾਰ ਇਹ ਗੱਲ ਨਾ ਕਹੋ। ਕਿਉਂ? ਭਾਈ ਮਰਦਾਨੇ ਵਰਗੇ ਹੋ ਜਾਓ ਫਿਰ ਕਿਹਾ ਜੇ। ਉਹਨੇ ਬਾਬੇ ਨਾਨਕ ਦੀ ਬਾਣੀ ਤੋਂ ਬਗੈਰ ਦੂਜੀ ਗੱਲ ਨਹੀਂ ਜੇ ਗਾਈ ਜਿੱਦਣ ਗੁਰੂ ਨੂੰ ਮਿਲ ਗਿਆ ਹੈ। ਉਹਨੇ ਕੇਸ ਕਦੇ ਨਹੀਂ ਕਟਾਇਆ, ਉਹਨੇ ਤਮਾਕੂ ਆਦ ਹੋਰ ਨਸ਼ਾ ਕਦੇ ਨਹੀਂ ਵਰਤਿਆ। ਸੱਜਣਾ, ਉਹੋ ਜਿਹਾ ਬਣ ਫੇਰ ਬਣੇਗਾ। ਮਹਾਰਾਜ ਕਹਿੰਦੇ ਜਿਹਨੇ ਪੂਰੇ ਗੁਰੂ ਨੇ ਜਿਹਦੇ ਤੇ ਕਿਰਪਾ ਧਾਰੀ ਆ, ਤੇ ਮਰਦਾਨੇ ਦੀ ਲੋਚ ਸੀ ਕਿ ਮੈਨੂੰ ਤੇਰੇ ਨਾਲ ਰਹਾਂ, ਉਹਦੇ ਨਾਲ ਮਿਲਾਪ ਹੋਇਆ। ਗੁਰੂ ਅਰਜਨ ਸਾਹਿਬ ਵੀ ਮਹਾਰਾਜ ਕਹਿੰਦੇ ਪੂਰੇ ਗੁਰੂ ਨੇ ਕਿਰਪਾ ਕੀਤੀ, ਪ੍ਰਭ ਪੂਰੀ ਲੋਚ ਹਮਾਰੀ, ਸਾਡੀ ਇੱਛਾ ਪੂਰੀ ਹੋਈ। ਮਹਾਰਾਜ ਕਹਿੰਦੇ ਕਰ ਇਸ਼ਨਾਨ ਗ੍ਰਹਿ ਆਏ, ਇਸ਼ਨਾਨ ਕਰਕੇ ਹਿਰਦੇ ਦਾ ਬਾਹਰ ਦਾ ਵੀ, ਗ੍ਰਹਿ ਗੁਰੂ ਕੇ ਮਹਿਲਾਂ ਵਿੱਚ ਵੀ ਗਏ, ਦਰਬਾਰ ਸਾਹਿਬ ਤੋਂ ਇਸ਼ਨਾਨ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ। ਤੇ ਮਹਾਰਾਜ ਕਹਿੰਦੇ ਕਰ ਇਸ਼ਨਾਨ, ਇਸ਼ਨਾਨ ਕਰਕੇ ਗ੍ਰਹਿ ਆਤਮਕ ਇਸ਼ਨਾਨ ਕਰਕੇ ਅੰਦਰ ਟਿਕਾਊ ਵਿੱਚ ਆਉਣਾ, ਅੰਦਰ ਟਿਕ ਜਾਣਾ, ਬਾਹਰੋਂ ਦੌੜਦੇ ਹੋਏ ਨੂੰ, ਜਿਹਨੂੰ ਮਹਾਰਾਜ ਕਹਿੰਦੇ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਅੰਦਰ ਸਿਮਰਨ ਚੱਲਣਾ, ਅਨੰਦ ਮੰਗਲ ਸੁਖ ਪਾਏ, ਫਿਰ ਆਨੰਦ ਖੁਸ਼ੀਆਂ ਦੇ ਖੇੜੇ ਤੇ ਅੰਦਰ ਸੁਖ ਮੰਗਲਾਚਾਰ ਹੋਣ ਲੱਗਾ। ਸੰਤੋ RAM ਨਾਮ ਨਿਸਤਰੀਏ, ਰੱਬ ਨਾਲ ਪਿਆਰ ਕਰਨ ਵਾਲੇ ਸ਼ਾਂਤ ਆਤਮਾਵਾਂ, ਗੁਰੂ ਪਿਆਰ ਵਾਲਿਓ, ਰੱਬ ਦਾ ਨਾਮ ਜਪੋਗੇ, ਨਾਮ ਜਪਣ ਨਾਲ ਨਿਸਤਰੀਏ, ਨਿਸ ਮੈਨਾ ਹੈ ਰਾਤ, ਰਾਤ ਤੋਂ ਭਾਵ ਹੈ ਕਾਲਾ ਅੰਧੇਰਾ, ਕਾਲਾ ਅੰਧੇਰੇ ਤੋਂ ਮੁਰਾਦ ਹੈ ਅਗਿਆਨ, ਇਹਦੇ ਤੋਂ ਪਾਰ ਨਿਕਲਣਾ ਹੈ ਤੇ ਨਾਮ ਜਪੋ, ਨਾਮ ਨਾਲ ਪਾਰ ਉਤਾਰਾ ਹੋਣਾ ਜੇ। ਉਠਤ ਬੈਠਤ ਹਰ ਹਰ ਧਿਆਈਐ, ਕਿੰਨਾ ਕੁ ਜਪੀਏ, ਉੱਠਦਿਆਂ ਬਹਿੰਦਿਆਂ ਚਲਦਿਆਂ ਫਿਰਦਿਆਂ ਵਾਹਿਗੁਰੂ ਵਾਹਿਗੁਰੂ ਜਪੋ। ਅਨਦਿਨ ਰਾਤ ਬਾਦ ਦਿਨੇ ਸੋ ਕਿਰਤ ਕਰੀਏ, ਸ੍ਰੇਸ਼ਟ ਕਿਰਤ ਨਾਮ ਜਪਣ ਵਾਲੀ, ਆਰਾਧਨ ਵਾਲੀ ਉਹ ਕਰੀਏ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸੰਤ ਕਾ ਮਾਰਗ ਧਰਮ ਕੀ ਪੌੜੀ, ਸੰਤਾਂ ਦਾ ਮਾਰਗ। ਸੰਤ ਉਹ ਹੈ ਜੀ ਜਿਹਦੇ ਵਿੱਚ ਕੋਈ ਫੁਰਨਾ ਨਹੀਂ, ਵਿਕਾਰ ਨਹੀਂ, ਦੁਰਾਚਾਰ ਨਹੀਂ, ਬਦਫੈਲੀ ਨਹੀਂ, ਈਰਖਾ ਨਹੀਂ, ਦੋਸ਼ ਨਹੀਂ, ਕੁਝ ਨਹੀਂ, ਕੇਵਲ ਸੱਚ ਹੈ, ਪਰਮਾਤਮਾ ਹੈ। ਉਹ ਉਹਨਾਂ ਦਾ ਮਾਰਗ ਹੈ ਜਿਹੜਾ ਧਰਮ ਤੇ ਚੱਲਣਾ। ਸੰਤ ਕਾ ਮਾਰਗ ਧਰਮ ਕੀ ਪੌੜੀ, ਫੇਰ ਪਰਮਾਤਮਾ ਤੱਕ ਪਹੁੰਚਣਾ ਹੀ। ਕੋ ਵੱਡ ਭਾਗੀ ਪਾਏ, ਕੋਈ ਵੱਡਿਆਂ ਭਾਗਾਂ ਵਾਲਾ ਇਹਨੂੰ ਪਰਮਾਤਮਾ ਤੱਕ ਪਹੁੰਚਣ ਵਾਸਤੇ ਸੀੜੀ ਬਣਾ ਕੇ ਚੱਲਦਾ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਜਦੋਂ ਜਪੇਗਾ ਇਹ ਨਾਮ ਦੇ ਦੁਆਰਾ ਪ੍ਰਾਪਤ ਹੋਣੀ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ, ਪਵਿੱਤਰਤਾ ਹੀ ਫੇਰ ਆਉਣੀ ਓ। ਕੋਟ ਜਨਮ ਕੇ ਕਿਲਬਿਖ ਨਾਸੇ, ਕਰੋੜਾਂ ਜਨਮਾਂ ਦੇ ਕੀਤੇ ਹੋਏ ਵਿਸ਼ੇਸ਼ ਕਰਕੇ ਉਪਦਰਵ ਜਿਹੜੇ ਨੇ ਖਤਮ ਹੋ ਜਾਣਗੇ। ਔਰ ਕਦੋਂ? ਹਰ ਚਰਨੀ ਚਿਤ ਲਾਏ, ਜਦੋਂ ਨਾਮ ਜਪ ਕੇ ਹਰੀ ਵਾਹਿਗੁਰੂ ਦੇ ਚਰਨਾਂ ਨਾਲ ਤੇਰਾ ਚਿੱਤ ਜੁੜ ਜਾਣਾ ਕੀਤਾ। ਉਸਤਤ ਕਰੋ ਸਦਾ ਪ੍ਰਭ ਆਪਣੇ ਆਪਣੇ ਪ੍ਰਭੂ ਦੀ, ਜਿਹੜਾ ਤੁਹਾਡੇ ਤੇ ਕਿਰਪਾ ਕਰਨ ਵਾਲਾ ਹੈ, ਉਹਦੀ ਉਸਤਤ ਵਡਿਆਈ ਕਰਿਆ ਕਰੋ। ਉਸਤਤ ਕਰੋ ਸਦਾ ਪ੍ਰਭ ਆਪਣੇ ਜਿਨ ਪੂਰੀ ਕਲ ਰਾਖੀ, ਜਿਹਨੇ ਕਲਯੁਗ ਦੇ ਵਿੱਚ ਭਿਆਨਕ ਸਮੇਂ ਦੇ ਵਿੱਚ ਤੁਹਾਡੀ ਰਕਸ਼ਾ ਕੀਤੀ ਏ, ਇੱਜ਼ਤ ਰੱਖੀ ਹੋਈ ਆ। ਮਹਾਰਾਜ ਕਹਿੰਦੇ ਜੀਅ ਜੰਤ ਸਭ ਭਏ ਪਵਿੱਤਰਾ, ਸਾਰੇ ਜੀਵ ਜੰਤੂ ਜਿੰਨੇ ਨੇ ਸਾਰੇ ਪਵਿੱਤਰ ਹੋ ਗਏ। ਸਤਿਗੁਰ ਕੀ ਸੱਚ ਸਾਖੀ, ਜਦੋਂ ਸੱਚੇ ਸਤਿਗੁਰੂ ਦੀ ਸੱਚੀ ਸਿੱਖਿਆ ਨੂੰ ਹਿਰਦੇ ਦੇ ਵਿੱਚ ਵਸਾਉਣਾ ਕੀਤਾ, ਬਿਘਨ ਬਿਨਾਸਨ ਸਭ ਦੁੱਖ ਨਾਸਨ, ਗੁਰੂ ਦਾ ਨਾਮ ਜਪਦਾ ਹੈ ਜਦੋਂ ਜੀਵ, ਉਹ ਸਾਰੇ ਵਿਘਨ ਰੁਕਾਵਟਾਂ ਦਾ ਨਾਸ਼ ਕਰਨ ਵਾਲਾ ਆ, ਸਾਰੇ ਦੁੱਖਾਂ ਦਾ ਨਾਸ਼ਕ ਏ ਸਤਿਗੁਰ ਨਾਮ ਦ੍ਰਿੜਾਇਆ, ਜਿਹਦੇ ਨਾਲ ਦੁੱਖ ਰੋਗ ਸੋਗ ਸਾਰੇ ਖਤਮ ਹੋ ਜਾਣੇ ਆ। ਸਤਿਗੁਰੂ ਨੇ ਉਹ ਨਾਮ ਜੀਵ ਨੂੰ, ਜਗਿਆਸੂ ਨੂੰ, ਸਿੱਖਾਂ ਨੂੰ ਦ੍ਰਿੜ ਕਰਵਾ ਦਿੱਤਾ, ਪਰਪੱਕ ਕਰਵਾ ਦਿੱਤਾ। ਜਪੋ ਤਾਂ ਏਕੋ ਨਾਮਾ ਅਵਰ ਨਿਰਾਫਲ ਕਾਮਾ। ਕਿਹਾ ਨਾਮ ਜਪੋ ਔਰ ਨਾਮ ਨੂੰ ਅਰਾਧੋ ਤਾਂ ਪਾਰ ਉਤਾਰਾ ਹੋਣਾ ਹੈ। ਨਾਮ ਜਪ ਕੇ ਖੋਏ ਪਾਪ ਭਏ ਸਭ ਪਾਵਨ, ਪਾਪਾਂ ਦਾ ਨਾਸ਼ ਹੋਇਆ, ਅੰਦਰ ਪਵਿੱਤਰਤਾਈ ਦਾ ਵਾਸਾ ਹੋਇਆ। ਜਨ ਨਾਨਕ ਸੁਖ ਘਰ ਆਇਆ। ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਸਾਹਿਬ ਮਿਹਰ ਕਰਦੇ ਨੇ, ਸੁੱਖਾਂ ਦਾ ਦਾਤਾ ਹਿਰਦੇ ਦੇ ਅੰਦਰ ਆ ਕੇ ਉਹਨੇ ਵਾਸਾ ਕੀਤਾ। ਇਹ ਸੱਚੀ ਸਰਕਾਰ ਨੇ ਸਾਡੇ ਤੇ ਤਰਸ ਕਰਦਿਆਂ ਜੋ ਬਚਨ ਕਹੇ ਉਹਦੀ ਸੰਖੇਪ ਰੂਪ ਅੰਦਰ ਵਿਚਾਰ ਕਰਦਿਆਂ ਭਾਈ ਮਰਦਾਨਾ ਸਾਹਿਬ ਜੀ ਦਾ ਜੀਵਨ ਜਿਹੜਾ ਹੈ ਇਹ ਵੀ ਇੱਕ ਸਮੁੰਦਰ ਦੀ ਨੁਮਾ ਹੈ। ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਜਿੱਥੇ ਜਿੱਥੇ ਗਏ ਬੜੇ ਕੌਤਕ ਹੋਏ ਨੇ, ਤੇ ਕੇਵਲ ਅੱਜ ਦੇ ਉਹਨਾਂ ਦੇ ਅਕਾਲ ਚਲਾਣੇ ਨੂੰ ਮੁੱਖ ਰੱਖਦਿਆਂ ਟੂਕ ਮਾਤਰ ਉਹਦੀ ਵਿਚਾਰ ਕਰਦਿਆਂ ਹੋਇਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਸਤਿਗੁਰੂ ਆਪ ਸਤਿਗੁਰੂ ਕੀ ਸੰਗਤ, ਸਰੋਤਾ ਜਨ, ਸਮੂਹ ਵਿਦਵਾਨ ਜਨ ਬੇਅੰਤ ਭੁੱਲਾਂ ਦੀ ਖਿਮਾ ਕਰਿਆ ਜੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਗੁਰੂ ਚਰਨਾਂ ਅੰਦਰ ਅਰਦਾਸ ਕਰੀਏ ਸਾਡੀ ਵੀ ਗੁਰੂ ਨਾਲ ਬਣ ਆਵੇ ਤੇ ਭਾਈ ਮਰਦਾਨੇ ਦੀ ਤਰ੍ਹਾਂ ਸਾਡਾ ਵੀ ਅਖੀਰਲਾ ਸਵਾਸ ਗੁਰੂ ਦੇ ਦੀਦਾਰ ਕਰਦਿਆਂ, ਗੁਰੂ ਦਾ ਜਾਪ ਕਰਦਿਆਂ ਸਾਡੇ ਨਿਭ ਜਾਣ, ਸਾਡਾ ਆਇਆ ਸਫਲਾ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।